ਸਾਲੀ ਕਮੇਟੀ ਲਾ ਲਓ, ਪੰਜ ਜੇ ਕੋਈ ਬਣਾਉਣੀ ਹੈ, ਪੰਚਾਇਤ ਬਣਾਉਣੀ ਵੀ ਲਾ ਲਓ। ਹਾਂਜੀ। ਜੇ ਕਿਸੇ ਨੂੰ ਵੀ ਕੋਈ ਆਪਾਂ ਨੂੰ ਦਿੱਕਤ ਆਉਂਦੀ ਹੈ ਸਾਲ 'ਚ, ਆਪਾਂ ਸਾਲ ਭਰ ਦੇਖੋ, ਆਪਾਂ ਸਾਲ ਵਿੱਚ ਜੇ ਆਪਾਂ ਨੂੰ ਪ੍ਰਧਾਨ ਤੇ ਦਿੱਕਤ ਆਈ, ਆਪਾਂ ਪ੍ਰਧਾਨ ਵੀ ਬਦਲ ਸਕਦੇ ਹਾਂ। ਜੇ ਆਪਾਂ ਨੂੰ ਕਿਸੇ ਮੈਂਬਰ ਤੇ ਆਈ, ਆਪਾਂ ਮੈਂਬਰ ਵੀ ਬਦਲ ਸਕਦੇ ਹਾਂ। ਇਹ ਕੋਈ ਐਂ ਤਾਂ ਹੈ ਨਹੀਂ ਯਾਰ ਹੁਣ ਬਣਾ ਲਈ, ਸਾਲ ਨੂੰ ਫਿਰ ਬਣਾ ਲਾਂਗੇ, ਨਹੀਂ ਹੁੰਦਾ ਜੀ। ਹਾਂ, ਕੋਈ ਗਲਤੀ ਹੁੰਦੀ ਹੈ ਕਿਸੇ ਤੋਂ, ਆਪਾਂ ਗਲਤੀ ਨੂੰ ਗਲਤੀ ਕਹਿ ਸਕਦੇ ਹਾਂ। ਜੇ ਕੋਈ ਆਪਾਂ ਨੂੰ ਕੰਮ ਟੇਢਾ ਲੱਗਦਾ, ਆਪਾਂ ਸਾਰਾ ਨਗਰ ਬੈਠੇ ਹਾਂ, ਉਹ ਆਪਾਂ ਕਹਾਂਗੇ ਭਾਈ ਇਹ ਕਮੇਟੀ 'ਚ ਆਹ ਨੁਕਸ ਹੈ, ਆਪਾਂ ਆਹ ਬੰਦਾ ਬਦਲੋ, ਐਂ ਕਰੋ। ਵੀ ਕੋਈ ਵੀ ਦਿੱਕਤ ਆਉਂਦੀ ਹੈ, ਆਪਾਂ ਦਰਬਾਰ ਸਾਹਿਬ ਕੋਈ ਆਂਦਾ ਨਹੀਂ ਇੱਕ ਸਾਲ 'ਚ ਬਣ ਜੂਗਾ, ਘੱਟੋ ਘੱਟ 5-4 ਸਾਲ ਲੱਗਣਗੇ, ਠੀਕ ਹੈ ਨਾ? 5 ਸਾਲ ਤੱਕ ਕਮੇਟੀ ਆਪਾਂ ਰੱਖਾਂਗੇ। ਜੇ ਕੋਈ ਆਪਾਂ ਨੂੰ ਦਿੱਕਤ ਆਉਂਦੀ ਹੈ, ਆਪਾਂ ਕਦੋਂ ਵੀ ਕੋਈ ਬੰਦਾ ਮੈਂਬਰ ਜਾਂ ਪ੍ਰਧਾਨ ਕਦੋਂ ਵੀ ਬਦਲ ਸਕਦੇ ਹਾਂ, ਠੀਕ ਹੈ ਨਾ? ਦੱਸੋ ਬਈ ਇਸ ਗੱਲ ਦਾ।
5 ਸਾਲ ਦਾ।
ਰੋਜ਼ ਰੋਜ਼ ਨਹੀਂ ਹੁੰਦਾ ਇਹ।
ਊਂ ਤਾਂ 5 ਸਾਲ ਦੀ ਉਹ ਰੱਖੋ।
ਹਾਂ।
ਜੇ ਕੋਈ ਮੰਨ ਲਓ ਵੀ ਚਲੋ ਕੋਈ ਕੰਮ ਦੇ ਵਿੱਚ 2 ਸਾਲ ਤੋਂ 2.5 ਸਾਲ ਤੋਂ ਕੋਈ ਉਹ ਆਪਾਂ ਕਹਿ ਸਕਦੇ ਹਾਂ ਵੀ ਆਹ ਚੀਜ਼।
ਹਾਂਜੀ, ਹਾਂ।
ਕਿਸੇ ਨੇ ਨਵੇਂ ਨੇ ਆਉਣਾ ਹੋਵੇ, ਨਵਾਂ ਵੀ ਪੈ ਸਕਦਾ, ਨਾ ਸਾਲ ਤੋਂ ਨਵਾਂ ਵੀ ਪੈ ਸਕਦਾ।
ਇੱਕ ਕਮੇਟੀ ਵਾਸਤੇ ਇਹ ਹੈ ਭਾਈ ਸਾਰਿਆਂ ਨੂੰ ਵੀ ਜਿੰਨੇ ਕਮੇਟੀ ਮੈਂਬਰ ਹੋਣਗੇ, ਉਹ ਕੋਈ ਆਪਣੀ ਸਾਰੀ ਕਮੇਟੀ ਨੂੰ ਕੋਈ ਦਾਗ ਨਾ ਲੱਗਣ ਦਿਓ। ਹੱਥ ਬੰਨ੍ਹ ਕੇ ਸਾਰਿਆਂ ਨੂੰ ਵੱਡੀ ਬੇਨਤੀ ਇਹ ਹੈ, ਠੀਕ ਹੈ ਨਾ ਜੀ? ਜਿਹੜਾ ਖਜ਼ਾਨਚੀ ਦੀ ਜਾਂ ਕਿਸੇ ਦੀ ਹੋਰ ਚੋਣ ਕਰਨੀ ਹੈ, ਉਹ ਹੁਣ ਜਿਹੜੀ ਕਮੇਟੀ ਹੈ ਉਹ ਆਪੇ ਹੀ ਕਰ ਲਊਗੀ। ਜੇ ਕਿਸੇ ਨੇ ਕਰਨਾ ਇੱਥੇ ਹੁਣ ਦੱਸ ਸਕਦੇ ਭਾਈ।
ਪਾਲਾ, ਪਾਲਾ ਕਹਿੰਦੇ ਬਈ ਖਜ਼ਾਨਚੀ ਇਹ।
ਕੋਈ ਗੱਲ ਨਹੀਂ, ਪਾਲਾ ਖਜ਼ਾਨਚੀ, ਪਾਲੇ ਨੂੰ ਖਜ਼ਾਨਚੀ ਬਣਾ ਦਾਂਗੇ, ਪੜ੍ਹਿਆ ਲਿਖਿਆ ਬੰਦਾ, ਤੁਰਦਾ ਫਿਰਦਾ ਬੰਦਾ ਉਹ ਵੀ, ਠੀਕ ਹੈ ਨਾ? ਇਹਦਾ ਅਹੁਦੇ ਤਾਂ ਹੁਣ ਸਾਰਿਆਂ ਨੂੰ ਹੌਲੀ ਹੌਲੀ ਐਂ ਹੀ ਮਿਲਣਗੇ। ਆਪਾਂ ਤਾਂ ਸੇਵਾਦਾਰ ਆ, ਆਪਾਂ ਤਾਂ ਮੰਨਦਾ ਭਾਈ ਝਾੜੂ ਤੇ ਲਾ ਦੇ, ਆਪਾਂ ਝਾੜੂ ਦੀ ਸੇਵਾ ਕਰਾਂਗੇ। ਆਪਾਂ ਨੂੰ ਕੋਈ ਕਿਸੇ ਦੇ ਉਹਦੀ ਲੋੜ ਨਹੀਂ, ਚੇਅਰਮੈਨੀ ਦੀ, ਕਿਸੇ ਦੀ ਆਪਾਂ ਨੂੰ ਖਜ਼ਾਨਚੀ ਦੀ ਲੋੜ ਨਹੀਂ। ਪ੍ਰਧਾਨ ਆਪਾਂ ਚੁਣ ਲਿਆ, ਸਾਰਿਆਂ ਨਾਲੋਂ ਵਧੀਆ ਵਧੀਆ ਬੰਦਾ ਗਾ, ਤੁਰਦਾ ਫਿਰਦਾ, ਚਾਰ ਭੈਣ ਭਾਈਆਂ 'ਚ ਉਹ ਵੀ ਮਹਿਮਾ ਵੀ ਹੈ, ਇਲਾਕੇ 'ਚ ਵੀ ਜਾਣ ਪਛਾਣ ਹੈ, ਪੁਰਾਣੇ ਸੈਕਟਰੀ ਰਹੇ ਨੇ। ਕੋਈ ਗੱਲ ਨਹੀਂ, ਪਾਲਾ ਵੀ ਤੁਰਦਾ ਫਿਰਦਾ ਬੰਦਾ ਬਹੁਤ ਵਧੀਆ ਹੈਗਾ, ਖਜ਼ਾਨਚੀ ਉਹਨੂੰ ਬਣਾ ਲਓ, ਉਹ ਮਾੜਾ ਨਹੀਂ ਹੈਗਾ। ਹਰਬੰਸ ਫੌਜੀ ਹੈ, ਇਹ ਵੀ ਵਧੀਆ ਤੁਰਦਾ ਫਿਰਦਾ ਬੰਦਾ। ਮੈਂ ਤਾਂ ਇੱਕ ਘਰੇਲੂ ਬੰਦਾ ਸੇਵਾ ਕਰਨ ਵਾਲਾ, ਆਪਣੀ ਕੋਈ ਜਾਣ ਨਹੀਂ, ਕੋਈ ਪਛਾਣ ਨਹੀਂ ਕਿਤੇ ਬਾਹਲੀ। ਆਪਣੀ ਤਾਂ ਨਗਰ 'ਚ ਹੀ ਉਹ ਹੈ, ਨਗਰ ਨੂੰ ਪਤਾ ਹੈਗਾ ਜਿਵੇਂ ਵੀ ਹੁੰਦਾ ਸਾਰਾ ਚੰਗੇ ਮਾੜੇ ਬੰਦੇ ਦਾ, ਠੀਕ ਹੈ ਨਾ? ਵੀ ਇਹੀ ਬੇਨਤੀ ਹੈ ਵੀ ਹੁਣ ਪ੍ਰਵਾਨ ਕਰਨੀ, ਵੀ ਕਿਸੇ ਨੇ ਕੋਈ ਕਿੰਤੂ ਪਰੰਤੂ ਕਰਨੀ ਹੈ ਤਾਂ ਹੁਣ ਖੜਾ ਹੋ ਕੇ ਦੱਸ ਸਕਦਾ। ਵੀ ਇਹੀ ਬੇਨਤੀ ਹੈ ਭਾਈ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਇੱਕ ਲਿਆ ਕੇ ਸਰੋਪਾ ਪਾਓ ਭਾਈ।
ਹਾਂਜੀ, ਉਹ ਤਾਂ ਲਿਆਵਾਂਗੇ।
ਜਿਹੜੀ ਫੌਜੀ ਦੀ ਗੱਲ ਕਰਦੇ ਨਾ, ਫੌਜੀ ਨੇ ਜਵਾਬ ਦੇਤਾ, ਮਾਫੀ ਮੰਗ ਲਈ। ਉਹ ਕਹਿੰਦੇ ਵੀ ਮੇਰਾ ਥੋੜਾ ਘਰੋਂ ਦਿੱਕਤ ਹੈ।
ਕੋਈ ਨਹੀਂ, ਕੋਈ ਨਹੀਂ।
ਹਾਂ, ਤੇ ਉਹ ਕਹਿੰਦੇ ਹਾਂ, ਉਹ ਕਹਿੰਦੇ ਮੈਨੂੰ ਕਿਸੇ ਅਹੁਦੇ ਦੀ ਲੋੜ ਨਹੀਂ।
ਅਸੀਂ ਤਾਂ ਵਿਚਾਰ ਕਰਦੇ। ਅਸੀਂ ਪੰਜ ਜਣੇ, ਅਸੀਂ ਕਹਿੰਦੇ ਪੰਜਾਂ ਦੀ।
ਸੈਕਟਰੀ, ਸਰੋਪਾ ਪਾਓ ਭਾਈ।
ਪਾਉਣੇ ਆ ਜੀ, ਪਾਉਣੇ ਆ, ਪਾਉਣੇ ਆ ਜੀ, ਪਾਉਣੇ ਆ, ਪਾਉਣੇ ਆ ਜੀ।
ਸਰੋਪਾ ਲੈ ਕੇ ਆਓ।
ਸਰੋਪਾ ਲੈ ਕੇ।